ਤੇ ਰੱਬ ਦੇ ਪਿਆਰਿਓ, ਦੁਨੀਆ ਦੇ ਅੰਦਰ ਅਗਰ ਕੋਈ ਚੀਜ਼ ਸਾਨੂੰ ਬਚਾ ਸਕਦੀ ਹੈ ਨਾ, ਉਹ ਸੇਵਾ ਸਿਮਰਨ ਤੇ ਬਾਣੀ ਬਚਾ ਸਕਦੀ। ਸਾਧ ਸੰਗਤ ਜੀ, ਇੱਕ ਦਰਖਤ ਦੇ ਉੱਤੇ ਇੱਕ ਪੰਛੀ ਬੈਠਾ ਤੇ ਥੱਲੇ ਇੱਕ ਸ਼ਿਕਾਰੀ ਸੀ। ਸਾਧ ਸੰਗਤ ਜੀ, ਜਿਸ ਟਹਿਣੀ ਤੇ ਪੰਛੀ ਬੈਠਾ, ਉਸ ਟਹਿਣੀ ਤੋਂ ਉਤਲੀ ਟਹਿਣੀ ਤੇ ਬਾਜ ਬੈਠਾ। ਸ਼ਿਕਾਰੀ ਵੀ ਪੰਛੀ ਨੂੰ ਮਾਰਨਾ ਚਾਹੁੰਦਾ ਹੈ ਤੇ ਜੇ ਪੰਛੀ ਉੱਡਦਾ ਹੈ ਤੇ ਬਾਜ ਨੇ ਪੰਛੀ ਨੂੰ ਮਾਰ ਦੇਣਾ। ਉਸ ਪੰਛੀ ਨੇ ਰੱਬ ਨੂੰ ਯਾਦ ਕੀਤਾ ਤੇ ਕਹਿੰਦੇ ਉਹਦੀ ਜਾਨ ਬਚ ਗਈ ਸੀ। ਇੱਕ ਵਿਦਵਾਨ ਸੱਜਣ ਨੇ ਸ਼ਬਦ ਬੜੇ ਕਮਾਲ ਦੇ ਲਿਖੇ। ਉਹ ਕਹਿੰਦਾ, ਉੱਡ ਜਾਨੇ ਕੀ ਬਾਤ ਸੁਜਾਨ ਕਹੂੰ, ਨਰ ਕਾਢ ਕਮਾਨ ਕੀਆ ਸਰ ਰੇ, ਤੇਰੇ ਊਪਰ ਊਪਰ ਬਾਜ ਉਡੇ, ਵਹ ਕੌਨ ਸਹਾਈ ਬਿਨਾ ਹਰ ਰੇ। ਹੇਰੀ ਕੇ ਪਾਉ ਭੁਜੰਗ ਡਸਿਓ। ਤੇ ਸਾਧ ਸੰਗਤ, ਜਾਨ ਕਿਵੇਂ ਬਚੀ? ਉਹ ਜਿਹੜਾ ਪੰਛੀ ਸੀ, ਉਹਨੇ ਰੱਬ ਨੂੰ ਯਾਦ ਕੀਤਾ ਤੇ ਸ਼ਿਕਾਰੀ ਦੇ ਪੈਰ ਵਿੱਚ, ਹੇਰੀ ਸ਼ਿਕਾਰੀ ਭੁਜੰਗ ਸੱਪ, ਸ਼ਿਕਾਰੀ ਦੇ ਪੈਰ ਵਿੱਚ ਸੱਪ ਨੇ ਡੰਗ ਮਾਰਿਆ ਤੇ ਤੀਰ ਜਿਹੜਾ ਵੱਜਣਾ ਸੀ ਪੰਛੀ ਦੇ, ਉਹ ਵੱਜਾ ਬਾਜ ਦੇ। ਬਾਜ ਵੀ ਮਰ ਗਿਆ, ਸ਼ਿਕਾਰੀ ਵੀ ਮਰ ਗਿਆ ਤੇ ਸਾਧ ਸੰਗਤ ਜੀ, ਪੰਛੀ ਰੱਬ ਨੂੰ ਯਾਦ ਕਰਨ ਵਾਲਾ ਬਚ ਗਿਆ। ਉੱਡ ਜਾਨੇ ਕੀ ਬਾਤ ਸੁਜਾਨ ਕਹੂੰ, ਨਰ ਕਾਢ ਕਮਾਨ ਕੀਆ ਸਰ ਰੇ, ਤੇਰੇ ਊਪਰ ਊਪਰ ਬਾਜ ਉਡੇ, ਵਹ ਕੌਨ ਸਹਾਈ ਬਿਨਾ ਹਰ ਰੇ। ਹੇਰੀ ਕੇ ਪਾਉ ਭੁਜੰਗ ਡਸਿਓ, ਛੁੱਟ ਬਾਜ ਕੇ ਬਾਨ ਲਗਾ ਫਰ ਰੇ। ਸਮਝਾਏ ਰਹੀ ਕਪਟੀ ਮਨ ਕੋ, ਜਿਨ ਨਾਮ ਜਪਿਓ ਤਿਨ ਕਿਉ ਡਰ ਰੇ। ਜਿਨ੍ਹਾਂ ਪਰਮਾਤਮਾ ਦਾ ਨਾਮ ਜਪਿਆ, ਉਹਨਾਂ ਨੂੰ ਡਰਨ ਦੀ ਕੋਈ ਜ਼ਰੂਰਤ ਨਹੀਂ।